ਜਿਸ ਦਿਨ ਦਾ ਮੈਂ ਇੱਥੇ ਆਇਆ ਤੇ ਉਸ ਦਿਨ ਦਾ ਇੱਕ ਵਾਰੀ ਮੈਂ ਇੱਥੇ ਗੁਰੂ ਘਰ ਜਾ ਕੇ ਆਇਆ, ਤੇ ਅੱਜ ਚੱਲਦੇ ਗੁਰੂ ਘਰ, ਸ਼ਾਇਦ ਕੋਈ ਨਾ ਹੋਵੇ ਹੋਵੇ। ਅੱਜ ਦਿਨ ਹੈਗਾ ਬੁੱਧਵਾਰ। ਬੁੱਧਵਾਰ ਨੂੰ ਤੁਹਾਨੂੰ ਪਤਾ ਇੱਥੇ ਜਿਹੜੇ ਨਿਊਜ਼ੀਲੈਂਡ ਦੇ ਵਿੱਚ ਜਿੰਨੇ ਵੀ ਫੋਰਨ ਦੇ ਵਿੱਚ ਸੈਚਰਡੇ ਸੰਡੇ ਜ਼ਿਆਦਾ ਹੁੰਦੇ ਆ, ਪਰ ਜਿਹੜਾ Takanini ਦਾ ਗੁਰਦੁਆਰਾ ਸਾਹਿਬ ਆ ਬਹੁਤ ਜ਼ਿਆਦਾ ਵੱਡਾ, ਸ਼ਾਇਦ ਉੱਥੇ ਕੋਈ ਨਾ ਕੋਈ ਹੋਊਗਾ ਜ਼ਰੂਰ ਮੈਨੂੰ ਲੱਗਦਾ। ਮੈਂ ਗੂਗਲ ਮੈਪ ਦੇ ਵਿੱਚ ਗੁਰਦੁਆਰਾ ਸਾਹਿਬ ਸਰਚ ਕੀਤਾ ਤੇ ਇੱਥੋਂ ਢਾਈ ਕਿਲੋਮੀਟਰ ਦੂਰ ਆ ਗੁਰਦੁਆਰਾ ਸਾਹਿਬ, ਤੇ ਤੇਤੀ ਮਿੰਟ ਕਹਿੰਦਾ ਵੀ ਇੱਥੋਂ ਤੁਸੀਂ ਚਲੇ ਜਾਓ। ਦੋ ਰਸਤੇ ਇੱਧਰ ਵੀ ਜਾ ਹੋ ਜਾਂਦਾ ਤੇ ਜਿਹੜੇ ਰਸਤੇ ਜਾਂਦਾ ਇਹਨੂੰ ਜਾ ਹੋ ਜਾਂਦਾ। ਤੇ ਮੈਂ ਹੁਣ ਜਿਹੜਾ ਘਰਾਂ ਦੇ ਉਹ ਆ ਜਿਹੜਾ ਪਿੱਛੇ ਵਾਲਾ ਰੋਡ ਆ, ਇਹ ਹਾਈਵੇ ਨੂੰ ਲੈ ਕੇ ਜਾਂਦਾ ਮੈਨੂੰ, ਪਰ ਮੈਂ ਚਾਹੁੰਦਾ ਇੱਥੇ ਜਿਹੜੇ ਵਿੱਚ ਨੂੰ ਗਲੀ ਨਹੀਂ ਹੈਗੀ ਉਹਨਾਂ ਵਿੱਚ ਨੂੰ ਜਾਵਾਂ, ਉਹ ਉੱਥੇ ਨੂੰ ਘੁੰਮ ਕੇ ਆ ਆ ਗਿਆ। ਇੱਥੇ ਮੈਂ ਮੈਪ ਦੇਖਿਆ ਤਾਂ ਗੋਲ ਧਾਰਾ ਜਾ ਗਿਆ ਜਿਹੜਾ ਮੈਪ 'ਚ ਦਿਖਾ ਰਿਹਾ ਤਾਂ, ਤੇ ਇੱਧਰ ਨੂੰ ਮੁੜ ਕੇ ਆਏ ਜਾ ਕੇ। ਜਿਹੜੇ ਬੰਦੇ ਜਿਹੜੇ ਬੰਦੇ ਚਾਹੁੰਦੇ ਆ ਵੀ ਸਾਨੂੰ ਸ਼ਾਂਤੀ ਸਕੂਨ ਚਾਹੀਦਾ ਤੇ ਲਿਵਿੰਗ ਸਟੈਂਡਰਡ ਵੀ ਹਾਈ ਹੋਵੇ, ਉਹਨਾਂ ਵਾਸਤੇ ਇਹ ਕੰਟਰੀ ਬਹੁਤ ਵਧੀਆ। ਵੀ ਅਸੀਂ ਰੱਬ ਦਾ ਨਾਮ ਲੈਣਾ ਚਾਹੁੰਦੇ ਹਾਂ ਸਕੂਨ ਵਿੱਚ ਰਹਿ ਕੇ, ਕੋਈ ਹੱਲਾ ਗੁੱਲਾ ਨਾ ਹੋਵੇ, ਕੋਈ ਡੈਕ ਨਾ ਚੱਲਦਾ ਹੋਵੇ, ਸ਼ਾਂਤੀ ਹੋਵੇ, ਬਿਲਕੁਲ ਕੁਆਇਟ ਜਿਹਾ ਹੋਵੇ, ਉਹ ਏਰੀਆ ਬਹੁਤ, ਇਹ ਏਰੀਆ ਬਹੁਤ ਵਧੀਆ ਹੈ ਉਹਨਾਂ ਵਾਸਤੇ। ਤੇ ਇੱਥੇ ਆਓ ਤੇ ਉਸ ਨੂੰ ਗੱਡੀਆਂ ਖੜੀਆਂ, ਕੋਈ ਕਿਸੇ ਦੀ ਆਮ ਦੀ ਆਵਾਜ਼, ਕਿਸੇ ਦੀ ਚਿੜੀਆਂ ਦੀ ਆਵਾਜ਼ ਆ ਰਹੀ ਹੈ ਚਾਰੇ ਪਾਸੇ, ਤੇ ਉਹ ਆ ਕੇ ਇੱਥੇ ਰਹਿ ਸਕਦੇ ਆ। ਲਓ ਬੱਸ ਵੀ ਆ ਗਈ ਇੱਥੇ ਦੀ। ਆਹ ਉਹ ਘੱਟੇ ਬੰਦੇ ਹੁੰਦੇ ਬੱਸ ਵਿੱਚ ਵੀ, ਜ਼ਿਆਦਾ ਲੋਕ ਆਪਣੀਆਂ ਘਰੇਲੂ ਗੱਡੀਆਂ ਯੂਜ਼ ਕਰਦੇ। ਬੱਸ ਵਿੱਚ ਤਾਂ ਮੈਂ ਕਦੇ ਭਰੀ ਹੋਈ ਤੇ ਦੇਖੀ ਨਹੀਂ ਬੱਸ ਵਿੱਚ। ਬੱਸ ਦੇ ਦੋ ਸਵਾਰੀਆਂ, ਤਿੰਨ ਸਵਾਰੀਆਂ, ਚਾਰ ਸਵਾਰੀਆਂ ਐਂ ਬੈਠੀ ਦੇਖੀਆਂ ਮੈਂ, ਜ਼ਿਆਦਾ ਬੈਠੇ ਦੇਖੀ ਨਹੀਂ ਬੱਸ ਦੇ ਵਿੱਚ ਇੱਥੇ ਮੈਂ। ਉਹ ਜਿਹੜਾ ਪਿੱਛੇ ਮੈਂ ਗੋਲ ਚੱਕਰ 'ਤੇ ਛੱਡ ਗਿਆ ਨਾ, ਜਿੱਥੇ ਐਂ ਘੁੰਮ, ਉਹਨੇ ਮੈਨੂੰ ਉੱਪਰ ਨੂੰ ਪਹਿਲਾਂ ਇੱਧਰ ਨੂੰ ਘੁਮਾ ਤਾ, ਫਿਰ ਉੱਧਰ ਨੂੰ ਘੁਮਾ ਤਾ, ਫਿਰ ਉੱਧਰ ਨੂੰ ਘੁਮਾ ਤਾ, ਦੋ ਗੇੜੇ ਤੋਂ ਉੱਪਰ ਨੂੰ ਦੇ ਕੇ ਆਇਆ। ਹੁਣ ਸਹੀ ਰਸਤੇ ਨੂੰ ਪਿਆ ਮੈਂ। ਮੈਂ ਹੁਣ ਸਿੱਧਾ ਰਸਤਾ ਉੱਧਰ ਨੂੰ ਚਲੀ ਜਾਣਾ ਮੇਨ ਹਾਈਵੇ ਪਰ। ਹਾਈਵੇ ਵੀ ਨਹੀਂ, ਛੋਟਾ ਜਿਹਾ ਰੋਡ ਹੈ, ਉਹ ਰੋਡ ਪਰ ਪੈ ਜਾਣਾ ਜਾ ਕੇ, ਜਿਹੜਾ ਸ਼ਹਿਰ ਦੇ ਰੋਡ ਜਿਹਾ ਜੋੜਦਾ ਜਾ ਕੇ। ਆ ਦੋਨੇ ਸਾਈਡ ਲੋਕਾਂ ਦੇ ਘਰ ਹੈ ਤੇ ਇਹ ਰੋਡ ਨੂੰ ਜਾ ਰਿਹਾ ਮੈਂ ਇੱਥੇ ਵੀ। ਉਹ ਫਿਰ ਹਾਈ ਹਾਈਵੇ ਵੀ ਛੋਟਾ ਹਾਈਵੇ ਜਿਹਾ ਆ ਜਾਂਦਾ ਹੁੰਦਾ ਜਿੱਥੇ ਮੈਂ ਪਹੁੰਚੂ ਹਾਈਵੇ ਜੇ ਪਰ ਉਹਦੇ ਪਰ। ਮੈਡਮ ਜੀ ਕਹਿੰਦੇ ਸੀ, ਉਹ ਵੀ ਕਹਿੰਦੇ ਮੈਂ ਵੀ ਜਾਣਾ ਨਾਲ। ਮੈਂ ਕਿਹਾ ਵੀ ਦੂਰ ਆ ਮੈਨੂੰ, ਮੈਨੂੰ ਜਾ ਆਉਣ ਦਿਓ, ਮੈਂ ਦੇਖ ਆਵਾਂ ਵੀ ਕਿਆ ਕੁਛ ਆ, ਵੀ ਅਗਲੀ ਵਾਰ ਤੁਹਾਨੂੰ ਲੈ ਚੱਲੂਗਾ। ਫਿਰ ਤਾਂ ਆਪਣੇ ਘਰ ਦੇ ਨੇੜੇ ਹੀ ਆ, ਫਿਰ ਆਪਾਂ ਚੱਲੇ ਕਰਾਂਗੇ ਇੱਥੋਂ। ਪਹਿਲਾਂ ਮੈਂ ਇੱਕ ਵਾਰੀ ਮੈਂ ਜਾ ਆਵਾਂ, ਫਿਰ ਤਾਂ ਆਪਾਂ ਸੁਬਾਹ ਸ਼ਾਮ ਤੁਰ ਕੇ ਠੀਕ ਲੱਗਿਆ ਫਿਰ ਤੁਰ ਕੇ ਲੰਘ ਜਾਇਆ ਕਰਨਾ ਆਪਾਂ ਨੇ। ਨਾਲ ਤਾਂ ਵਾਕ ਹੋ ਜਾਊ ਕੋਈ ਪੰਜ ਛੇ ਕਿਲੋਮੀਟਰ ਤੇ ਨਾਲੇ ਗੁਰੂ ਘਰ ਦੇ ਦਰਸ਼ਨ ਹੋ ਜਾਇਆ ਕਰਨਗੇ। ਇੱਥੋਂ ਨਾ ਗੁਰੂ ਘਰ ਦਿਖਣ ਲੱਗ ਗਿਆ, ਉਹ ਦਿਖਦਾ ਦੇਖੋ ਉੱਪਰ ਦੁਰਮਣ ਤੇ ਨਿਸ਼ਾਨ ਸਾਹਿਬ ਦਿਖਣ ਲੱਗਾ ਗੁਰੂ ਘਰ ਇੱਥੋਂ। ਤੇ ਜਿਹੜਾ ਮੈਨੂੰ ਮੈਪ ਨਾਲ ਘੁਮਾ ਕੇ ਉੱਧਰ ਨੂੰ ਲੈ ਕੇ ਜਾ ਰਿਹਾ, ਜੇ ਇੱਥੋਂ ਨੂੰ ਸਿੱਧਾ ਰਸਤਾ ਹੋਵੇ ਨਾ ਤਾਂ ਹੋਰ ਨੇੜੇ ਹੋਵੇ। ਹੁਣ ਮੈਪ ਨੇ ਐਂ ਦੀ ਜਾ ਕੇ, ਐਂ ਦੀ ਜਾ ਕੇ, ਫਿਰ ਐਂ ਦੀ ਜਾ ਕੇ, ਫਿਰ ਐਂ ਗੁਰੂ ਘਰ ਨੂੰ ਜਾਣਾ, ਵੀ ਕਾਂ ਪੂਰਾ ਰਾਊਂਡ ਜਿਹਾ ਦਵਾ ਦੇਣਾ ਉੱਪਰ ਦੀ।
ਹਲਕਾ ਹਲਕਾ ਜਿਹਾ ਮੀਂਹ ਜਿਹਾ ਪੈਣ ਲੱਗ ਗਿਆ। ਰੱਬ ਅੱਗੇ ਅਰਦਾਸ ਕਰਦਾ ਮੀਂਹ ਨਾ ਪਾਈ। ਇੱਥੇ ਤਾਂ ਕਿਤੇ ਉਹਦੇ ਵੀ ਥੱਲੇ ਵੀ ਨਹੀਂ ਖੜ੍ਹ ਸਕਦਾ ਵੀ ਜਿੱਥੇ ਮੈਂ ਆਪਣੇ ਆਪ ਨੂੰ ਬਚਾ ਲਵਾਂ, ਕਿਤੇ ਘਰ ਵੀ ਨਹੀਂ ਵੜ ਸਕਦਾ ਹੈਗਾ। ਹੁਣ ਤਾਂ ਇੱਥੇ ਸਪੀਡ ਹੀ ਮਾਰਨੀ ਪੈਣੀ ਹੈ। ਨਹੀਂ ਮੈਂ ਇੱਥੇ ਨੂੰ ਆ ਸਿੱਧਾ, ਇੱਥੇ ਨੂੰ ਸਿੱਧਾ ਜੇ ਹੁੰਦਾ, ਹੁਣ ਮੈਨੂੰ ਐਂ ਪੂਰਾ ਗੇੜਾ ਚੱਕਰ ਦਵਾ ਕੇ ਜਾਣਾ ਪੈਣਾ ਗੁਰੂ ਘਰ ਜਾਣ ਵਾਸਤੇ। ਉਹ ਆ ਗਿਆ ਸਾਹਮਣੇ ਹਾਈਵੇ, ਤੇ ਜਿੱਥੇ ਗੱਡੀਆਂ ਜਾਈ ਜਾਂਦੀਆਂ ਆਈ ਜਾਂਦੀਆਂ। ਆ ਜਿਹੜਾ ਘਰਾਂ ਨੂੰ ਹਾਈਵੇ ਜਿਹੜਾ ਪਿੱਛੇ ਦੱਸਿਆ ਮੈਂ, ਹੁਣ ਇੱਥੇ ਤੇ ਐਂ ਦੀ ਹੋ ਲੈਣਾ। ਕੋਈ ਕੰਸਟਰਕਸ਼ਨ ਦਾ ਕੰਮ ਚੱਲਦਾ ਇੱਧਰ, ਘਰ ਘੁਰ ਬਣ ਰਿਹਾ ਕੋਈ। ਆ ਹੁਣ ਪੈ ਗਿਆ ਹੋਰ ਹਾਈਵੇ ਵਾਲੇ ਪਰ ਰੋਡ ਪਰ, ਹਾਈਵੇ ਵੀ ਨਹੀਂ, ਹਾਈਵੇ ਵੀ ਨਹੀਂ ਕਹਿ ਸਕਦੇ, ਛੋਟਾ ਜਿਹਾ ਰੋਡ ਆ ਇੱਕ, ਜਿੱਥੇ ਗੱਡੀਆਂ ਅੰਦਰ ਤੇ ਘਰਾਂ ਨੂੰ ਜੋੜਦੇ ਆ ਰੋਡ ਨੂੰ ਇਹਨੂੰ, ਉਹ ਰੋਡ ਜਿਹਾ ਇੱਥੇ। ਮੈਪ ਨੇ ਮੈਨੂੰ ਇੱਧਰ ਮੋੜਤਾ, ਮੈਂ ਕਹਿੰਦਾ ਉਹ ਅੱਗੇ ਜਾ ਕੇ ਰਸਤਾ ਬੰਦ ਆ, ਪਰ ਇੱਥੇ ਟਰੈਕ ਨਹੀਂ ਬਣਿਆ ਹੋਇਆ ਰਸਤੇ ਸਾਈਡ 'ਤੇ ਤੁਰਨ ਵਾਲਿਆਂ ਵਾਸਤੇ ਨਾ। ਮੈਨੂੰ ਤਾਂ ਡਰ ਲੱਗਦਾ ਮੈਨੂੰ ਹੁਣ ਸਾਹਮਣੇ ਤੇ ਗੱਡੀ ਹੈਗੀ ਪਿੱਛੇ ਤੇ ਐ ਸਾਈਡ ਚਲੀ ਜਾਵਾਂ ਹੁਣ, ਕਿੱਧਰ ਨੂੰ ਟਰੈਕ ਨਹੀਂ ਬਣਿਆ ਤੁਰਨੇ ਵਾਲਿਆਂ ਵਾਸਤੇ, ਉਹ ਤਾਂ ਸੜਕ ਪਰ ਤਾਂ ਹੈਗਾ ਤਾਂ ਇੱਥੇ ਠੀਕ ਹੈ ਥੋੜ੍ਹਾ, ਇੱਥੇ ਥੱਲੇ ਹੋ ਜਾਂਦਾ। ਉਹ ਉੱਥੇ ਮੈਨੂੰ ਐਂ ਲੱਗਾ ਦੂਰ ਤੇ ਇੱਥੇ ਵੀ ਜਿੱਦਾਂ ਰਸਤਾ ਬੰਦ ਹੁੰਦਾ। ਹੁਣ ਇੱਥੇ ਥੋੜ੍ਹੀ ਦੂਰੀ ਪਰ ਆ, ਮੈਂ ਹੁਣ ਇੱਥੇ ਸੱਤ ਮਿੰਟ ਕਹਿ ਰਿਹਾ ਹੋਰ। ਬਰਸਾਤ ਪੈਣ ਲੱਗ ਗਈ, ਮੈਨੂੰ ਨੀ ਲੱਗਦਾ ਮੈਂ ਸੁੱਕਾ ਸੰਦਾ ਗੁਰਦੁਆਰੇ ਚਲੇ ਜਾਊਂਗਾ। ਵੈਸੇ ਹੈ ਬੱਦਲ ਜੀ ਇੱਥੇ ਜੇ ਆ ਉੱਪਰ ਉੱਪਰ, ਹਵਾ ਜਿਹਨੇ ਧੱਕ ਲੈ ਜਾਣੀ ਐਨ ਕਿਤੇ ਨੇੜੇ ਜਾ ਕੇ ਪੰਜਾ ਭਿਓ ਨਾ ਦੇਈ ਰੱਬਾ। ਹੁਣ ਥੋੜ੍ਹੀ ਦੂਰੀ ਤੇ ਗੁਰਦੁਆਰਾ ਘਰ। ਹਾਏ ਹਾਏ, ਉਹ ਦੇਖਣ ਲੱਗ ਗਿਆ ਇੱਥੇ ਤੇ, ਇੱਥੇ ਤੇ ਦਿਖੂਗਾ ਹੁਣ। ਉਹ ਸਾਹਮਣੇ ਦੇਖਣ ਲੱਗ ਗੁਰਦੁਆਰਾ ਗੁਰੂ ਘਰ। ਥੋੜ੍ਹਾ ਘਟਿਆ ਹੁਣ ਫੇਰ ਦੁਬਾਰੇ, ਜੇ ਕਿਤੇ ਬੱਦਲ ਜੀ ਖੜ ਜਾਵੇ ਫਿਰ ਤਾਂ ਭਿਓ ਦੂਗੀ ਪੂਰੀ। ਗੁਰੂ ਘਰ ਦੇ ਵਿੱਚ ਜਿਹੜਾ ਨਿਸ਼ਾਨ ਸਾਹਿਬ ਲੱਗਿਆ ਹੋਇਆ ਨਾ ਜੀ, ਇਹ ਤਾਂ ਉੱਚਾ ਕਰਕੇ ਲਾਇਆ ਜਾਂਦਾ ਵੀ ਜੇ ਕਿਸੇ ਭੁੱਖੇ ਨੂੰ ਜਾਂ ਥਿਆਏ ਨੂੰ ਕਿਸੇ ਵੀ ਚੀਜ਼ ਦੀ ਲੋੜ ਹੋਵੇ, ਜਦੋਂ ਇੱਦਾਂ ਨਿਸ਼ਾਨ ਸਾਹਿਬ ਝੁਲਦਾ ਦਿਖੇ ਤੇ ਉੱਥੇ ਪਹੁੰਚ, ਉੱਥੋਂ ਤੁਹਾਨੂੰ ਹਰੇਕ ਤਰ੍ਹਾਂ ਦੀ ਚੀਜ਼ ਮਿਲ ਜੂਗੀ, ਰੋਟੀ, ਭੁੱਖਣ ਪਾਣਾ ਜਾਂ ਕੱਪੜਾ, ਤੁਹਾਨੂੰ ਪੈਸੇ ਦੀ ਲੋੜ ਆ ਉਹ ਵੀ ਮਿਲ ਜੂਗੀ। ਇਹ ਤਾਂ ਲਾਇਆ ਸੀ ਇਹ ਵੀ ਦੂਰ ਤੋਂ ਪਤਾ ਲੱਗੇ, ਤਾਂ ਹੀ ਉੱਚਾ ਕਰਕੇ ਲਾਉਂਦੇ ਇਹਨੂੰ। ਨਿਊਜ਼ੀਲੈਂਡ ਦੇ ਵਿੱਚ ਦੇਖੋ ਤੁਸੀਂ ਆ ਕੇ ਐਡੇ ਐਡੇ ਗੁਰੂ ਘਰ ਬਣਾ ਲਏ, ਐਡੇ ਐਡੇ ਮਹਿਲਾਂ ਵਰਗੇ ਆਪਣੇ ਘਰ ਬਣਾ ਲਏ, ਵੀ ਉਹ ਕਦੇ ਨਾ ਗੋਰੇ ਨੇ ਕਦੇ ਤੁਹਾਨੂੰ ਕੁਛ ਕਿਹਾ ਨਹੀਂ ਹੈਗਾ ਵੀ ਤੁਸੀਂ ਇੱਦਾਂ। ਪਰ ਇਹ ਨਾ ਕਦੇ ਸੋਚਿਆ ਕਰੋ ਹੁਣ ਜੇ ਤੁਹਾਡੇ ਆਪਣੇ ਪੰਜਾਬ ਦੇ ਵਿੱਚ ਆ ਕੇ ਜਾਂ ਕੋਈ ਹੋਰ ਪ੍ਰਾਂਤਾਂ ਤੋਂ ਆ ਕੇ ਉੱਥੇ ਘਰ ਬਣਾਉਂਦੇ ਜਾਂ ਹੋਰ ਉਸ ਕਰਦੇ ਆ, ਫਿਰ ਆਪਾਂ ਐਵੇਂ ਪੰਜਾਬੀ ਟਾਹਰਾਂ ਜਿਹੀ ਨਾ ਮਾਰਿਆ ਕਰੋ। ਦੇਖੋ ਕਦੇ ਇਹਨਾਂ ਨੇ ਕਦੇ ਕੁਛ ਨਹੀਂ ਕਿਹਾ ਸਾਨੂੰ, ਸਮਝੇ ਜਿਹੜੀ ਗੱਲ ਮੈਂ ਕਹਿਣਾ ਚਾਹੁੰਦਾ।
ਇਹ ਕਿੰਨੀ ਸ਼ਾਂਤੀ ਦਾ ਪ੍ਰਤੀਕ ਦਿਓ। ਤੁਹਾਡੇ ਜਿਹੜਾ ਆਪਣਾ ਪੰਜਾਬ ਆ ਸਾਰਿਆਂ ਵਾਸਤੇ ਖੁੱਲ੍ਹਾ ਹੈ, ਕਰੋ ਆ ਜਾਓ ਬਾਈ, ਜਿਹਨੇ ਆਉਣਾ ਉੱਥੇ ਸਭ ਆਓ ਉੱਥੇ। ਹੁਣ ਇਹਨਾਂ ਇਹਨਾਂ ਦੇਸ਼ਾਂ ਨੇ ਸਾਨੂੰ ਪੀ ਆਰਾਂ ਦਿੱਤੀਆਂ, ਐਡੇ ਐਡੇ ਅਹੁਦਿਆਂ ਪਰ ਕਈ ਤਾਂ ਮਿਨਿਸਟਰ ਬਣੀ ਬੈਠੇ ਇੱਥੇ, ਠੀਕ ਹੈ। ਰੌਲਾ ਜਿਹਾ ਨਾ ਪਾਇਆ ਕਰੋ। ਚੰਗਾ ਲੱਗਦਾ ਜਦੋਂ ਹੋਰ ਬਾਹਰਲੇ ਮੁਲਕਾਂ 'ਚ ਜਾ ਕੇ ਆਪਾਂ ਆਪਣਾ ਗੁਰੂ ਘਰ ਜਾਂ ਵੱਡੇ ਵੱਡੇ ਪੰਜਾਬੀ ਦੀਆਂ ਤਰੱਕੀਆਂ ਦੇਖਦੇ ਹਾਂ। ਪੁੱਜ ਹੀ ਗਿਆ ਜੀ ਇੱਥੇ ਦੇ ਗੁਰੂ ਘਰ ਦੇ ਵਿੱਚ। ਕਾਫੀ ਗੱਡੀਆਂ ਖੜ੍ਹੀਆਂ, ਮੈਂ ਤਾਂ ਸ਼ਾਇਦ ਸ਼ੱਕ ਸੀ ਵੀ ਸ਼ਾਇਦ ਕੋਈ ਨਾ ਹੋਵੇ, ਲੱਗਦਾ ਕੋਈ ਛੋਟਾ ਮੋਟਾ ਪ੍ਰੋਗਰਾਮ ਹੋਣਾ ਗੁਰੂ ਘਰ ਦੇ ਵਿੱਚ। ਇੱਕ ਸਾਹਮਣੋਂ ਸਾਹਮਣੋਂ ਤਾਂ ਵੀਡੀਓ ਬਣਾਉਂਦਾ ਇੱਥੇ ਦੀ ਮੈਂ।
ਪ੍ਰਭ ਡੋਰੀ ਹਾਥ ਤੁਮਾਰੇ, ਡੋਰੀ ਹਾਥ ਤੁਮਾਰੇ। ਪ੍ਰਭ ਡੋਰੀ ਹਾਥ ਤੁਮਾਰੇ, ਡੋਰੀ ਹਾਥ ਤੁਮਾਰੇ, ਪ੍ਰਭ ਡੋਰੀ ਹਾਥ ਤੁਮਾਰੇ, ਪ੍ਰਭ ਡੋਰੀ ਹਾਥ ਤੁਮਾਰੇ, ਪ੍ਰਭ ਡੋਰੀ।
ਇਸ ਸਾਈਡ ਜੋੜਾ ਘਰ, ਉਸ ਸਾਈਡ ਬੀਬੀਆਂ ਲਈ, ਦੂਜੀ ਸਾਈਡ ਤੇ ਇਹ ਸਾਈਡ ਜਿਹੜੀ ਸਾਈਡ ਮੈਂ ਖੜਾ, ਤੇ ਇਹ ਸਾਈਡ ਸਿੰਘਾਂ ਵਾਸਤੇ। ਇੱਥੋਂ ਦਾ ਲੰਗਰ ਹਾਲ ਤੇ ਸੰਗਤਾਂ ਲੰਗਰ ਛਕਦੀਆਂ ਹੋਈਆਂ ਤੇ ਇੱਕ ਅੱਧਾ ਪ੍ਰਸ਼ਾਦਾ ਆਪਾਂ ਵੀ ਛਕ ਲੈਂਦੇ ਹਾਂ। ਦਰਸ਼ਨ ਕਰਕੇ ਇੱਕ ਪ੍ਰਸ਼ਾਦਾ ਛਕ ਕੇ, ਇਹ ਸਾਡਾ ਫਿਰ ਤੇ ਬਜ਼ੁਰਗਾਂ ਵਾਸਤੇ ਇੱਕ ਟੋਕਿੰਗ ਰੂਮ ਬਣਾਇਆ ਹੋਇਆ, ਬੰਦ ਕਰਿਆ ਹਵਾ ਹਵਾ ਆਉਣ ਤੇ। ਤੇ ਅੰਦਰ ਚੱਲਦੇ ਕੋਈ ਸਾਂਝਾਂ ਪਾਉਂਦੇ ਨੇ ਬਜ਼ੁਰਗਾਂ ਨਾਲ ਇੱਥੇ। ਇੱਕ ਮੈਨੂੰ ਬਹੁਤ ਵਧੀਆ ਚੀਜ਼ ਲੱਗੀ ਇੱਥੇ, ਜੇ ਕੋਈ ਆਪਣਾ ਕੋਈ ਸਟੂਡੈਂਟ ਜਾਂ ਵਗੈਰਾ ਕੋਈ ਹੋਰ ਜਿਹਦੇ ਕੋਲ ਅਫੋਰਡ ਨਹੀਂ ਅਫੋਰਡ ਕਰ ਸਕਦਾ, ਉਹਨਾਂ ਵਾਸਤੇ ਇੱਥੇ ਰੱਖੇ ਹੋਏ ਟਮਾਟਰ, ਕੇਲੇ, ਹੋਰ ਕਿਆ ਆਹ ਸਲਾਦ ਸਾਗ ਪਿਆ। ਇਹਦੇ ਥੱਲੇ ਕੀ ਹੈ ਕੁਛ, ਬਸ ਆਹੀ ਕੁਛ ਹੈ। ਇੱਥੋਂ ਬੰਦੇ ਮੈਂ ਦੇਖੇ ਲਿਫਾਫੇ ਭਰ ਕੇ ਲੈ ਕੇ ਜਾਂਦੇ ਆ। ਇੱਧਰ ਬ੍ਰੈਡ ਵੀ ਪਏ ਆ ਜੇ ਕੁਛ ਲੈ ਲੈ ਕੇ ਜਾਣਾ ਚਾਹੁੰਦਾ। ਇੱਧਰ ਸਾਡਾ ਕਿਸਾਨ ਆ ਗਿਆ,
ਬੰਦਾ ਆਪਣਾ ਸ਼ਾਮੀ ਉਰੇ ਤੁਰ ਕੇ।
ਸ਼ਾਮੀ ਆ ਸਕਦਾ ਤੁਰ ਕੇ।
ਹਾਂਜੀ ਹਾਂਜੀ ਹਾਂਜੀ
ਇੱਕ ਹੋਰ ਥੋੜ੍ਹਾ ਘੁਮਾ ਕੇ ਆਉਂਦਾ, ਜੇ ਇਹੀ ਰੋਡ ਰੋਡ ਨਾ ਸਿੱਧਾ ਜਿਹਾ ਬਣ ਜਾਵੇ, ਇੱਕ ਹੈ ਵਿੱਚ ਨਾ ਉਹ ਚੱਲਦਾ ਚਾਲਾ ਜਿਹਾ ਚੱਲਦਾ, ਉਹਦੇ ਉੱਪਰ ਸਿੱਧਾ ਰੋਡ ਜਿਹਾ ਬਣ ਜਾਵੇ, ਫਿਰ ਤਾਂ ਮੈਂ ਡੇਢ ਕਿਲੋਮੀਟਰ ਰਹਿ ਜਾਵੇ ਸਾਰਾ। ਥੋੜ੍ਹਾ ਘੁਮਾ ਕੇ ਆਉਂਦਾ ਆਪਣੇ ਨੂੰ।
ਕਰੋ ਗੱਲ ਪ੍ਰਾਈਮ ਮਿਨਿਸਟਰ ਨਾਲ ਕਿ ਸਾਨੂੰ ਇਹ ਸਾਨੂੰ ਇਹ ਜ਼ਰੂਰਤ ਹੈ।
ਕਾਹਦੇ ਇਹ ਮੈਨੂੰ ਕਰਨੇ ਪੈਣੇ ਆ। ਇਹ ਭਾਈ ਸਾਨੂੰ ਜ਼ਰੂਰਤ ਹੈ, ਸਾਡੇ ਘਰ ਤੇ ਨਹੀਂ ਕੋਈ ਚੜੇ ਪਰ ਦੀ ਸੜਕ ਬਣਾਈ ਜਾਵੇ ਤਾਂ ਜੋ ਸਾਨੂੰ ਹੋਰ ਆਸਾਨ ਹੋ ਸਕੇ। ਉਹ ਚੜੇ ਪਰ ਥੋੜ੍ਹਾ ਜਿਹਾ ਬਸ ਇੱਕ ਵਿੱਚ ਤਾਂ ਮੈਂ ਦੇਖਿਆ ਮੈਪ 'ਚ ਦੇਖਦਾ ਹੋ ਰਿਹਾ ਤਾਂ।
ਹਾਂਜੀ,
ਇਹ ਭਾਈ ਇੱਥੇ ਸਾਡੀ ਸਰਕਾਰ ਨੂੰ ਬੇਨਤੀ ਆ ਵੀ ਸਾਡੀ ਮੰਗ ਪੂਰੀ ਕੀਤੀ ਜਾਵੇ, ਇਹ ਰੋਡ ਇੱਦਾਂ ਬਣਾਇਆ ਜਾਵੇ ਚਾਹ ਤੋਂ ਸਾਨੂੰ ਅਸੀਂ ਜਿਹੜਾ ਸਾਡਾ ਇਹ ਕੰਮ ਚੱਲ ਰਿਹਾ, ਕੰਮ ਚੱਲ ਰਿਹਾ, ਕੰਮ ਚੱਲ ਲਓ ਜੀ, ਕੰਮ ਚਲਾ ਵੀ ਦਿੱਤਾ ਇੱਥੇ।
ਆਹ ਆਹ ਦੇਖੋ ਕੰਮ ਚੱਲਦਾ ਦਿਖਾ। ਹਾਂ, ਚਲਾਤਾ ਕੰਮ ਤੁਹਾਡੇ ਲਈ ਹੋ ਰਿਹਾ।
ਆਹ
ਹਾਂ, ਬਾਹਲੀ ਛੇਤੀ ਸੁਣਦੇ ਨੇ ਯਾਰ।
ਬਾਹਲੀ ਛੇਤੀ ਸੁਣਦੇ ਭਾਈ, ਜਦੇ ਦੇਖ ਲੈ, ਜਦੇ ਸੜਕਾਂ ਬਣਾਉਣ ਲੱਗ ਗਏ ਦੇਖ ਲੈ।
ਤਾਂ ਜੋ ਅਸੀਂ ਜੋ ਗੱਲ ਕਹਿ ਰਹੇ ਤੇ ਸਾਡਾ ਜੋ ਤੇਤੀ ਮਿੰਟ ਲੱਗਦੇ ਗੁਰੂ ਘਰ ਤੋਂ ਸਾਨੂੰ ਇੱਥੇ ਆਉਣ ਤੱਕ, ਉਹ ਤੁਰ ਕੇ, ਤਾਂ ਜੋ ਸਾਡਾ ਸਫ਼ਰ ਪੰਦਰਾਂ ਮਿੰਟ ਦਾ ਰਹਿ ਸਕੇ, ਟਾਈਮ ਦੀ ਬੱਚਤ ਹੋ ਸਕੇ।
ਤੁਰ ਕੇ। ਜੀ ਬਿਲਕੁਲ, ਇਹ ਤੁਸੀਂ ਵਧੀਆ ਮੰਗ ਮੰਗੀ ਹੈ।
ਹਾਂ, ਹੁਣ ਅਸੀਂ ਕਿੱਕੀ ਦੇ ਦੋਸਤ ਦੇ ਘਰ ਆਏ ਆ। ਕਿੱਕੀ ਕਹਿੰਦਾ ਇਹਦੇ ਵੀ ਸ਼ੌਂਕ ਆ ਬੱਲੇ।
ਇਹ ਬੜਾ ਵਧੀਆ ਮਿੱਤਰ ਆਪਣਾ ਵੀਰ ਤੇ ਬੜਾ ਨਜ਼ਦੀਕੀ ਹੈ ਤੇ ਫੋਨ ਕਰਦਾ।
ਹਾਂ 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 ਹਾਂ, ਅੱਛਾ, ਚੱਕ ਲਿਆ। ਹੁਣ ਮੁੰਡਾ ਪਤਾ ਨੀ ਸ਼ਾਇਦ ਘਰਾਂ ਹੋਵੇ, ਸੁੱਤਾ ਨਾ ਪਵੇ। ਇਹਨਾਂ ਦਿਨਾਂ ਇਹਨਾਂ ਕੰਟਰੀ 'ਚ ਇਹੀ ਪ੍ਰੋਬਲਮ, ਪਤਾ ਨੀ ਕਿਹੜੇ ਟਾਈਮ ਬੰਦਾ ਕੰਮ ਪਰ ਜਾਣਾ, ਕਿਹੜੇ ਟਾਈਮ ਬੰਦਾ ਕੰਮ ਤੋਂ ਆਉਂਦਾ।
ਨਹੀਂ ਵੀਰ, ਉਹ ਏਸੀਸੀ ਤੇ ਹੈ, ਉਹਦਾ ਮੋਢਾ ਹਿੱਲਿਆ ਵਾ, ਤਾਂ ਕਰਕੇ ਛੁੱਟੀ ਤੇ ਹੈ।
ਅੱਛਾ ਅੱਛਾ, ਛੁੱਟੀ ਤੇ ਆ।
ਕੈਸੇ ਬੜੀ
ਲੈ ਬਾਈ, ਕਿੱਕੀ ਦਾ ਦੋਸਤ ਆ। ਕੀ ਹਾਲ ਆ? ਕਿਵੇਂ ਆ ਵੀਰੇ, ਕੀ ਹਾਲ ਆ?
ਵੀਰ ਆਪਣਾ ਗੋਲਡਨ ਦਾ
ਠੀਕ ਹੋ? ਹੋਰ ਸੁਣਾਓ, ਠੀਕ ਠਾਕ ਹੈ ਨਾ?
ਵਧੀਆ ਜੀ ਵਧੀਆ।
ਹੋਰ ਸੁਣਾਓ, ਵਧੀਆ
ਹਾਂ ਮੌਜ ਹੈ।
ਹੈ ਕਿੱਕੀ?
ਜੈਸਮੀਨ ਦਾ ਬਰਥਡੇ ਹੈ ਔਨ ਫਰਾਈਡੇ।
ਉਹ ਕਿੱਕੀ ਮੈਂ ਕਿੱਕੀ ਨੇ ਆਉਂਦੇ ਹੀ ਕੰਮ ਚੱਕਦਾ, ਕਹਿੰਦਾ ਵੀਰ ਬਣੀ ਸਿੱਧਾ ਹੀ ਚਾਹ ਨਹੀਂ ਪਾਣੀ, ਚਾਹ ਨਹੀਂ ਪਾਣੀ। ਵਾਹ ਬਈ ਵਾਹ, ਕਿਆ ਵਿਊ ਯਾਰ ਬੈਕ ਸਾਈਡ ਦਾ ਹੈ।
ਦੇਖੋ ਲਓ ਆ ਮੇਰੇ ਲਈ ਆ ਕੱਢੀਆਂ ਨਹੀਂ ਕਿਹਾ ਸੀ ਇਹਦੀਆਂ ਭਾਈ ਉਹ ਕਰ ਦਿਓ ਲੈਦਾ ਲੈਦਾ।
ਜਿਹੜੀਆਂ ਮਰਜ਼ੀ ਲੈ ਜਾ, ਤੇਰੀਆਂ ਹੀ ਆ।
ਆਪਾਂ ਨੇ ਬੇਲਾ ਲੈ ਕੇ ਜਾਣੀਆਂ ਵੀਰ ਚੱਕ ਕੇ ਇਹਦੀਆਂ, ਜੇ ਨਾ ਇਹਨੇ ਅਲੱਗ ਅਲੱਗ ਕਰਕੇ ਦਿੱਤੀਆਂ ਨਾ ਫਿਰ ਸਾਰੀਆਂ ਲੈ ਜਾਣੀਆਂ।
ਅੱਛਾ, ਬਸ ਠੀਕ ਹੈ, ਐਂ ਕਰ ਲੈਂਦੇ।
ਠੀਕ ਹੈ, ਇਹਨੇ ਵੈਸੇ ਵੀ ਮਾਰਨੇ ਵਾਲੀਆਂ ਕਰੀਆਂ ਪਈਆਂ।
ਇਹ ਲਾ ਦਿਓ ਯਾਰ, ਹੁਣ ਕਦ ਲਾਉਣੀ ਹੈ, ਕਦ ਇਹ?
ਬਸ ਜਦੋਂ ਲੰਘ ਜਾਣਾ ਸੀਜ਼ਨ, ਇਹਨੂੰ ਕਦੋਂ ਦਾ ਕਹਿਣਾ ਵੀ ਇਹਨਾਂ ਨੂੰ ਕਹੀ ਵੀ ਇਕੱਠੀਆਂ ਕਰ ਅਲੱਗ ਕਰ ਦੇ।
ਫਿਰ ਅਸੀਂ ਨਾ ਚੱਲ ਲਾ ਲੂ ਹੈ। ਠੀਕ ਹੈ, ਠੀਕ ਹੈ। ਇਹ ਕਿਹੜਾ ਝੀਲ ਆ ਜਿਹਨੇ ਕਿਆ ਆ ਜਾਂਦਾ ਵੀਰੇ ਇਹ?
ਕੀ ਆ ਜੀ, ਕੀ ਆ?
ਨਾ ਨਾ, ਕੀ ਨਹੀਂ ਝੀਲ ਆ ਜਿਹਦੀ ਕਿਆ ਹੈ, ਪੈ ਜਾਂਦਾ ਸਮੁੰਦਰ ਇੱਧਰ, ਲੇਕ ਜਾਂ ਲੇਕ ਟਾਈਪ ਆ ਜਾਂਦਾ,
ਇਹ ਲੇਕ ਜਿਹਾ ਕਹਿ ਲਓ ਵੀਰ, ਸ਼ਾਮ ਨੂੰ ਬੈਠ
ਨਹੀਂ ਨਹੀਂ, ਸਮੁੰਦਰ ਹੀ ਹੈ ਜੀ ਇਹ।
ਇਹ ਸਮੁੰਦਰ ਨੂੰ ਲੱਗਦਾ।
ਹਾਂਜੀ, ਜਿਵੇਂ ਇਹ ਆਹ ਸ਼ੈਲੋ ਸਾਈਡ ਹੈ, ਅੱਗੇ ਜਾ ਕੇ ਡੂੰਘਾ ਹੋ ਜਾਂਦਾ ਹੈ।
ਹਾਂ ਹਾਂ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਬੁੱਕੂ ਮਾਰ।
ਬੁੱਕ ਨੂੰ ਬੁਲਾਵਾ।
ਲਓ ਜੀ, ਇੱਕ ਤੁਹਾਨੂੰ ਸਪੈਸ਼ਲ ਪਰਸਨ ਆਂਦੇ ਘਰ ਰਹਿੰਦਾ, ਉਹ ਦਿਖਾਉਣੇ ਆ, ਮਿਲਾਉਂਦੇ ਆ, ਦੇਖਿਓ।
ਹਾਂ ਹਾਂ, ਅੱਛਾ, ਹਾਂ,
ਹਾਂ ਆਜਾ ਆਜਾ।
ਇਹ ਪੈਰ ਪੂਰ ਦੁਖਦਾ ਲੱਗਦਾ ਇਹਦਾ ਮੈਨੂੰ।
ਇਹ ਨੌ ਵਧਿਆ ਹੋਇਆ ਜੀ, ਕੱਟਣ ਨਹੀਂ ਦਿੰਦਾ ਹੈਗਾ।
ਅੱਛਾ, ਨਾ ਵਧਿਆ ਹੋਇਆ।
ਵੈਟ ਕੋਲ ਜਾ ਕੇ ਕਟਾਉਣਾ ਪੈਣਾ, ਉਹ ਬੇਹੋਸ਼ ਕਰਕੇ ਉਹ ਕੱਟਣਗੇ।
ਉਹ ਵਿੱਚ। ਅੱਛਾ
ਆ ਵਧੀਆ ਮੈਂ
ਹਾਂ, ਦੋ ਦੋ ਕੈ ਮੂਹਰੇ ਵਾਲੇ, ਦੂਜੇ ਪੈਰ ਦੇ ਵੀ ਹੈ, ਪਿੱਛੇ ਵਾਲੇ ਕੱਟਦੇ ਤੇ ਮੂਹਰੇ ਵਾਲੇ ਨਹੀਂ ਕਟਾਉਂਦਾ ਹੈਗਾ।
ਦੂਜਾ ਦਿਖਾਈ ਦਿਖਾਈ।
ਅੱਛਾ,
ਹਾਂ ਖਾਸੀ ਹੋ ਗਈ ਇਹਨੂੰ, ਪਰ ਇਹ ਤਕਲੀਫ ਹੁੰਦੀ ਹੈ।
ਇਹ ਕਿਹੜੀ ਨਸਲ ਹੈ?
ਇੰਗਲਿਸ਼ ਬੁਲ ਟੈਰੀਅਰ ਹੈ ਜੀ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਆਜਾ ਚਲਿਏ।
ਆਪਣੇ ਇੰਡੀਆ ਕਹਿੰਦੇ ਜਿਹਨੂੰ ਬੁਲਟੇਰ,
ਹਾਂ ਹਾਂ,
ਆਜਾ।
ਬਸ ਉਹ ਰਲਵੇਂ ਮਿਲਵੇਂ।
ਮੈਨੂੰ ਲੱਗਦਾ ਹੁਣ ਕਿੱਕੀ ਵੀ ਲੈ ਕੇ ਹਟੂਗਾ ਨਾ।
ਤੇ ਫਿਰ ਕਰਨਾ ਅਪਲਾਈ, ਮੈਂ ਕਦੋਂ ਦਾ ਕਹਿ ਰਿਹਾ ਨਾ ਵੀ ਮੈਨੂੰ ਕਿ
ਹਾਂ,
ਪੁਆਇੰਟ ਨਹੀਂ ਕਰੀਦਾ। ਹਲੋ ਜੀ, ਡਰਿੰਕ।
ਮੈਨੂੰ ਵੀਰ ਜੀ ਮੇਰੇ ਮੇਰੇ ਕੋਲ ਲਿੰਕ ਕਦੋਂ ਦਾ ਆਇਆ ਪਿਆ, ਮੈਨੂੰ
ਹਾਂਜੀ,
ਇਹ ਭਾਈ ਜਿੰਨੇ ਵੀ ਇਹਦੇ ਆੜੀ ਸਾਰਿਆਂ ਨੂੰ ਗੰਨਾਂ ਦਿੱਤੀਆਂ ਹੋਈਆਂ।
ਦੱਸ ਦਿਓ ਕਿਦੋਂ ਦਾ।
ਮੈਂ ਹੁਣ ਇਹਨੂੰ।
ਨਿਰਮਲ ਵੀ ਮੈਂ ਹੀ ਦਵਾਈ ਹੈ।
ਅੱਛਾ,
ਅਸੀਂ ਕਹਿੰਦਾ ਸ਼ੌਂਕ ਹਟਦਾ ਨਹੀਂ ਮੇਰਾ, ਇੰਡੀਆ ਤੁਹਾਨੂੰ ਪਤਾ ਤਾਂ ਹੈਗਾ ਤਾਂ ਹੈਗਾ, ਪਰ ਲਓ ਸੰਭੋ ਦੇਖੋ।
ਹਾਂ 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 ਹਾਂ,
ਇਹ ਵੀਹ ਹੋ ਰਹੀ।
ਅੱਛਾ,
ਹੂੰ ਬਾਰਾਂ ਬੋਰ ਨਾਲ ਥੋੜੀ ਛੋਟੀ ਹੁੰਦੀ ਹੈ ਇਹਦੀ ਕੋਈ।
ਠੀਕ ਹੈ, ਮੈਂ ਚਲਾ ਲਈ ਇਹ ਉੱਥੇ ਨਾ।
ਹਾਂਜੀ।
ਲਓ ਭਾਈ, ਸਾਡੇ ਬੱਚੇ ਅੱਜ ਨਾ ਇਨਾਮ ਜਿੱਤ ਕੇ ਆਏ ਆ। ਉਹ ਵੈਰੀ ਗੁੱਡ। ਭੰਗੜੇ ਵਿੱਚ ਆ ਤੇਰੇ ਸਦਕੇ ਵਧਾਈਆਂ ਭਾਈ ਤੈਨੂੰ ਬਹੁਤ ਬਹੁਤ।
ਆ ਜੈਸੇ ਤੂੰ ਵੀ ਦਿਖਾ।
ਜੱਸ ਪੁੱਤ,
ਇਹ ਫੋਟੋ ਲੈ ਕੇ ਆਈ ਹੈ।
ਇਹ ਕਿਹੜਾ ਲੈ ਕੇ ਆਈ ਆ?
ਦਿਖਾ ਜੈਸੇ ਤਾਈ ਜੀ ਨੂੰ ਫੋਟੋ ਦੇ ਦੇ ਆਪਣੀ।
ਜੱਸ ਦਿਖਾਈ ਪੁੱਤ। ਆ ਲੈ ਫੜਾ ਵੀ ਫੜ, ਬੈਠੋ ਪਿੱਛੋਂ ਬੈਠੋ। ਦਿਖਾਈ ਪੁੱਤ। ਇਹ ਅੱਛਾ, ਆ ਜਿੱਤੇ, ਆ ਜਿੱਤੇ ਆ।
ਇਹ ਪਤਾ ਨਹੀਂ ਕੀ ਲੈ ਕੇ ਆਈ ਹੈ ਉਹਨਾਂ ਕੀ।
ਅੱਛਾ, ਇਹ ਜੱਸ ਦੀ ਫੋਟੋ ਆ ਭਾਈ।
ਇੱਕ ਨੂੰ ਆਹ ਫੋਟੋ ਮਿਲੀ ਹੈ।
ਵਾਹ ਬਈ ਵਾਹ। ਆ ਲੈ ਫੜ ਜੱਸ। ਅੱਜ ਅਸੀਂ ਝੁੱਲੇ ਨੂੰ ਆਪਣਾ ਫਾਈਨਲ ਟੱਚ ਦੇ ਦੇਣਾ, ਬਸ ਆਹ ਰਹਿ ਗਿਆ ਤਾਂ ਜਾਲੀ ਇੱਥੇ ਪਾਉਣੇ ਨੂੰ। ਉਹ ਹੁਣ ਪੂਰਾ ਦੁਬਾਰੇ ਖੋਲਣ ਖੋਲਣੇ ਪਏ ਸਾਨੂੰ ਆਹ ਉੱਪਰ ਵਾਲੇ ਸਾਰੇ, ਤੇ ਫਿਰ ਆਹ ਪੈਣਾ ਉੱਪਰ ਤੇ। ਚਲੀ ਸੇਫਟੀ ਆ, ਕੋਈ ਬੱਚਾ ਗਿਰ ਜਾਵੇ ਥੋੜ੍ਹੀ ਸੇਫਟੀ ਹੋ ਜਾਂਦੀ ਹੈ। ਪਰ ਬੱਚ ਵੈਸੇ ਬੱਚੇ ਤਾਂ ਗੱਭੇ ਜੰਪ ਮਾਰਦੇ ਆ, ਇਹ- ਇਹਦੀ ਵੀ ਸਪੋਰਟ ਬੱਚੇ ਇੱਧਰ ਨਾ ਲੱਗਣ ਇਹ। ਪਰ ਫਿਰ ਵੀ ਕੋਈ ਆਹ ਕੱਪੜੇ ਕੁਪੜੇ ਪਟਣ ਦੇ ਉੱਪਰ ਆਹ ਆਹ ਆ ਜਾਣੀ ਫਿਰ ਇਹ। ਲਾ ਪਾਤਾ ਇਹ ਇਹ ਬੰਨਣਾ ਪੈਣਾ ਇਕੱਲੇ ਇਕੱਲੇ ਨਾਲ ਇਹ।
ਐ ਤਰ੍ਹਾਂ ਹਾਂ, ਆਈਡੀ ਨਹੀਂ।
ਹਾਂ, ਆ ਰੱਸੀਆਂ ਬੰਨ੍ਹਦੀ ਇੱਥੇ ਆ। ਆ ਗਿਆ ਸਾਰਾ ਸੈੱਟ ਨਾ।
ਕਾਲਾ ਸਾਹਮਣੇ
ਲਓ ਬਾਈ, ਕਰਤਾ ਐਨ ਤਿਆਰ ਅਸੀਂ।
ਰੈਡੀ ਆ।
ਹਾਂ ਹਾਂ, ਰੈਡੀ ਆ ਵੀ, ਰੈਡੀ ਆ।
ਆ ਜਵਾਕਾਂ ਨਾਲੇ ਨਾਲੇ ਬਾਰਿਸ਼ ਕਰਨ ਵਧੀਆ ਹੈ।
ਬੱਚੇ ਸਾਡੇ ਹਾਲੇ ਬੱਚੇ ਰੋਟੀ ਹੈਂ
ਆਣਾ ਖਾਦਾ ਪੀਤਾ ਹੋ ਜਾਂਦਾ, ਪਰਨਾ ਨਾ ਹੱਥ 'ਚ ਆ ਜਾਵੇ
ਆ ਜਾ ਗੱਲ ਨੂੰ। ਹਾਂ, ਅੱਛਾ,
ਤੇਰੀ।
ਆ ਜਾ ਆ ਜਾ ਆ ਜਾ, ਸੱਟ ਨਾ ਖਾ ਲਈ ਹੁਣ।
ਆਏ ਹੁਣ ਚਾਹ ਪੀਂਦੇ। ਪਰ ਮੈਂ ਪਸੀਨਾ ਵੀ ਪਤਾ ਨਹੀਂ ਕਿਆ ਚੱਕਰ ਹੈ, ਧੁੱਪ ਲੱਗਣੀ ਹੈ।
ਲੈ ਹੁਣ ਚਾਹ।